ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਹਰਗੋਬਿੰਦਪੁਰੇ ਦੀ ਧਰਤੀ ਤੇ ਬੈਠੇ। ਬਟਾਲੇ ਤੋਂ ਇੱਕ ਪੰਡਤ ਆਇਆ ਨਿਤਿਆਨੰਦ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿੰਦਾ, ਜੀ ਮੈਂ ਤੁਹਾਡਿਆਂ ਸਿੱਖਾਂ ਨੂੰ ਕਥਾ ਸੁਣਾਉਣੀ ਚਾਹੁੰਦਾ ਗਰੁੜ ਪੁਰਾਣ ਦੀ। ਤੇ ਗਰੁੜ ਪੁਰਾਣ ਉਹ ਗ੍ਰੰਥ ਹੈ ਜਿਹਦੀ ਕਥਾ ਆਮ ਕਰਕੇ ਹਿੰਦੂ ਪਰਿਵਾਰਾਂ ਦੇ ਵਿੱਚ ਕਿਸੇ ਦੀ ਮੌਤ ਤੋਂ ਬਾਅਦ ਹੁੰਦੀ ਹੈ। ਉਹਦੇ ਵਿੱਚ ਉਹਨਾਂ ਨੇ ਪੂਰਾ ਜ਼ਿਕਰ ਕੀਤਾ ਕੀ ਹੁੰਦਾ, ਕਿਵੇਂ ਬਣਦਾ ਸਾਰਾ ਕੁਝ, ਕਿਵੇਂ ਬੰਦਾ ਅੱਗੇ ਜਾਂਦਾ, ਕਿੰਨਾ ਸਮਾਂ, ਆਪਣੇ ਹਿਸਾਬ ਨਾਲ ਉਹਨਾਂ ਨੇ ਸਾਰਾ ਕੁਝ ਲਿਖਿਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿੰਦਾ, ਜੀ ਗਰੁੜ ਪੁਰਾਣ ਦੀ ਕਥਾ ਕਰਨੀ ਹੈ। ਸਤਿਗੁਰੂ ਕਹਿਣ ਲੱਗੇ, ਠੀਕ ਹੈ ਪੰਡਤ ਜੀ, ਕਰ ਲਓ ਜੀ ਸਦਕੇ। ਹਰਗੋਬਿੰਦਪੁਰੇ ਦੀ ਧਰਤੀ ਦੇ ਉੱਤੇ ਪੰਡਤ ਨਿਤਿਆਨੰਦ ਨੇ ਕਥਾ ਸ਼ੁਰੂ ਕੀਤੀ। ਸਿੱਖ ਕਥਾ ਸੁਣਦੇ ਨੇ, ਪਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗਿਆਨ ਦੇ ਨਾਲ ਚੰਡੇ ਹੋਏ ਨੇ, ਸਮਝੇ ਹੋਏ ਨੇ, ਤੱਤ ਗੁਰਮਤ ਦੀ ਪੂਰੀ ਸੋਝੀ ਹੈ, ਗੁਰਮਤ ਦੀ ਸੋਝੀ ਹੈ ਉਹਨਾਂ ਨੂੰ ਪੂਰੀ। ਜਦੋਂ ਪੰਡਤ ਨੇ ਕਿਹਾ ਨਾ, ਕਿਉਂਕਿ ਗਰੁੜ ਪੁਰਾਣ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਮਰਨ ਤੋਂ ਬਾਅਦ ਬੰਦੇ ਨੂੰ ਇੱਕ ਸਾਲ ਲੱਗਦਾ ਉੱਥੇ ਪਹੁੰਚਦਿਆਂ ਪਹੁੰਚਦਿਆਂ ਜਿੱਥੇ ਜਾ ਕੇ ਬੰਦੇ ਦਾ ਫਿਰ ਹਿਸਾਬ ਹੁੰਦਾ। ਇਹ ਗਰੁੜ ਪੁਰਾਣ ਕਹਿੰਦਾ ਵੀ ਇੱਕ ਸਾਲ ਲੱਗ ਜਾਂਦਾ। ਪੰਡਤ ਕਹਿਣ ਲੱਗਿਆ ਵੀ ਇੱਕ ਸਾਲ ਦੇ ਵਿੱਚ ਮਨੁੱਖ ਧਰਮਰਾਜ ਤੱਕ ਪਹੁੰਚਦਾ ਜਿੱਥੇ ਹਿਸਾਬ ਹੋਣਾ ਹੁੰਦਾ। ਇੱਕ ਗੁਰੂ ਕਾ ਸਿੱਖ ਭਾਈ ਸੁੰਦਰ ਜੀ ਪੰਡਤ ਨੂੰ ਕਹਿਣ ਲੱਗੇ, ਛੇਵੇਂ ਪਾਤਸ਼ਾਹ ਕਿਰਪਾ ਕਰਨ, ਤਰਸ ਕਰਨ ਮੇਰੇ ਤੇ। ਤੁਸੀਂ ਕਹਿੰਦੇ ਹੋ ਪੰਡਤ ਜੀ ਇੱਕ ਸਾਲ ਲੱਗਦਾ, ਮੈਂ ਬਾਰਾਂ ਘੰਟਿਆਂ 'ਚ ਪਹੁੰਚ ਜਾਵਾਂਗਾ, ਬਾਰਾਂ ਘੰਟਿਆਂ 'ਚ, ਚਾਰ ਪਹਿਰਾਂ 'ਚ। ਇੱਕ ਗੁਰੂ ਕਾ ਸਿੱਖ ਉੱਠ ਕੇ ਕਹਿਣ ਲੱਗਾ, ਨਹੀਂ ਬਾਰਾਂ ਵੀ ਜ਼ਿਆਦਾ। ਉਹਦਾ ਨਾਂ ਸੀ ਭਾਈ ਲਾਲ ਜੀ। ਭਾਈ ਲਾਲ ਜੀ ਕਹਿਣ ਲੱਗੇ, ਮੈਂ ਛੇ ਘੰਟਿਆਂ 'ਚ ਪਹੁੰਚ ਜਾਵਾਂਗਾ, ਦੋ ਪਹਿਰਾਂ 'ਚ। ਇੱਕ ਗੁਰੂ ਕਾ ਸਿੱਖ ਉੱਠਿਆ ਭਾਈ ਮਇਆ ਜੀ, ਉਹ ਕਹਿਣ ਲੱਗੇ ਮੈਂ ਤਿੰਨ ਘੰਟਿਆਂ 'ਚ ਪਹੁੰਚ ਜਾਵਾਂਗਾ। ਤੇ ਇੱਕ ਗੁਰੂ ਕਾ ਪਿਆਰਾ ਸੀ ਭਾਈ ਨਿਹਾਲਾ, ਉੱਠ ਕੇ ਕਹਿੰਦਾ ਮੈਂ ਇੱਕ ਨਿਮਖ 'ਚ ਪਹੁੰਚ ਜਾਵਾਂਗਾ। ਜਦੋਂ ਇੰਨੇ ਬਚਨ ਗੁਰੂ ਕਾ ਸਿੱਖਾਂ ਨੇ ਕਹੇ, ਪੰਡਤ ਬੜਾ ਹੈਰਾਨ ਹੋਇਆ, ਪਹਿਲੀ ਵਾਰੀ ਸੁਣਿਆ। ਸਾਰੇ ਗ੍ਰੰਥ ਕਹਿੰਦੇ ਨੇ ਸਾਡੇ, ਕਿੰਨੇ ਪੰਡਤ ਵਿਦਵਾਨ ਕਥਾ ਕਰ ਕਰਕੇ ਚਲੇ ਗਏ, ਸਾਰੇ ਹੀ ਕਹਿੰਦੇ ਨੇ ਇੱਕ ਸਾਲ ਲੱਗਦਾ ਹੈ, ਸਿੱਖ ਕਿਵੇਂ ਕਹੀ ਜਾਂਦੇ ਨੇ ਵੀ ਅਸੀਂ ਬਾਰਾਂ ਘੰਟਿਆਂ, ਛੇ ਘੰਟਿਆਂ, ਤਿੰਨਾਂ ਘੰਟਿਆਂ, ਇੱਕ ਨਿਮਖ 'ਚ ਪਹੁੰਚ ਜਾਂਗੇ। ਪੰਡਤ ਨੇ ਗ੍ਰੰਥ ਸਮੇਟਿਆ ਆਪਣਾ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾ ਕੇ ਬੇਨਤੀ ਕਰਨ ਲੱਗਾ, ਪਾਤਸ਼ਾਹ ਤੁਹਾਡੇ ਸਿੱਖ ਕਿੱਦਾਂ ਦੀਆਂ ਅਣਹੋਣੀਆਂ ਗੱਲਾਂ ਕਰਦੇ ਨੇ। ਮਹਾਰਾਜ ਜੀ ਕਹਿੰਦੇ ਕੀ ਹੋਇਆ, ਕੀ ਆਖਿਆ ਸਿੱਖਾਂ ਨੇ? ਕਹਿਣ ਲੱਗਾ ਜੀ ਸਿੱਖ ਕਹਿੰਦੇ ਨੇ ਉਹ ਥਾਂ ਜਿੱਥੇ ਪਹੁੰਚਦੇ ਆ ਇੱਕ ਸਾਲ ਲੱਗਦਾ, ਤੁਹਾਡੇ ਸਿੱਖ ਕੋਈ ਕਹਿੰਦਾ ਮੈਂ ਬਾਰਾਂ ਘੰਟਿਆਂ 'ਚ, ਕੋਈ ਛੇ, ਕੋਈ ਤਿੰਨ, ਇੱਕ ਤੇ ਕਹਿੰਦਾ ਮੈਂ ਇੱਕ ਨਿਮਖ 'ਚ ਪਹੁੰਚ ਜਾਵਾਂਗਾ। ਇੱਦਾਂ ਕਿਵੇਂ ਹੋ ਸਕਦਾ? ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਕਹਿਣ ਲੱਗੇ, ਪੰਡਤ ਜੀ ਸੱਚਾਈ ਇਹ ਵੇ, ਸੱਚਾਈ ਇਹ ਵੇ, ਕੋਈ ਗੁਰੂ ਦੀ ਸਿੱਖਿਆ ਤੇ ਤੁਰਨ ਵਾਲਾ ਸਿੱਖ ਹੋਵੇ ਸਹੀ, ਉਹਨੂੰ ਹਿਸਾਬ ਦੇਣਾ ਹੀ ਨਹੀਂ ਪੈਂਦਾ। ਕਿਉਂ? ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਨਾਨਕ ਜਿਨ ਕੋ ਸਤਿਗੁਰ ਮਿਲਿਆ ਤਿਨ ਕਾ ਲੇਖਾ ਨਿਬੜਿਆ। ਉਹਦੇ ਕਾਗਜ਼ ਗੁਰੂ ਆਪੇ ਹੀ ਪਾੜ ਦਿੰਦਾ, ਉਹਦਾ ਕੋਈ ਹਿਸਾਬ ਨਹੀਂ। ਜਿਹਦੇ ਉੱਤੇ ਗੁਰੂ ਦੀ ਨਜ਼ਰ ਹੋਵੇ, ਜਿਹਦੇ ਉੱਤੇ ਗੁਰੂ ਦਾ ਤਰਸ ਹੋਵੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ, ਪੰਡਤ ਜੀ ਸਾਡਿਆਂ ਸਿੱਖਾਂ ਨੂੰ ਜਮਾਂ ਦਾ ਮੂੰਹ ਵੇਖਣ ਦੀ ਲੋੜ ਨਹੀਂ। ਕਿਉਂ? ਇਹ ਗੁਰੂ ਨਾਨਕ ਦੀ ਬਾਣੀ ਪੜ੍ਹਨ ਵਾਲੇ ਨੇ, ਇਹ ਉਹਦੇ ਕੀਰਤਨ 'ਚ ਬਹਿਣ ਵਾਲੇ ਨੇ, ਇਹ ਸਤ ਸੰਗਤ 'ਚ ਬਹਿਣ ਵਾਲੇ ਨੇ, ਇਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨੂੰ ਹਿਰਦੇ 'ਚ ਧਿਆਉਣ ਵਾਲੇ ਨੇ। ਇਹਨਾਂ ਦੇ ਹਿਰਦੇ 'ਚ ਵਾਹਿਗੁਰੂ ਦਾ ਨਾਮ ਟਿਕਿਆ, ਤੇ ਜਿਹਦੇ ਹਿਰਦੇ 'ਚ ਨਾਮ ਟਿਕਿਆ ਹੋਵੇ, ਚਰਨ ਕਮਲ ਗੁਰੂ ਅਕਾਲ ਪੁਰਖ ਦੇ ਟਿਕੇ ਹੋਣ, ਸਤ ਸੰਗਤ ਜਿਹਦੇ ਕੋਲ ਹੋਵੇ, ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਉਹਨੂੰ ਜਮਾਂ ਦਾ ਮੂੰਹ ਵੇਖਣ ਦੀ ਲੋੜ ਨਹੀਂ।